ਫਿਰ ਮੈਂ ਗੁਰਦੁਆਰਾ ਸੋਹਾਣਾ ਜਾਂਦਾ ਸੀ, ਉੱਥੇ ਲੈਬ 'ਚ ਦੇਖਿਆ ਤਾਂ ਟੈਸਟ ਕਰਵਾਏ ਤਾਂ ਸਾਨੂੰ ਬਹੁਤ ਅੱਛੀ ਸਰਵਿਸ ਮਿਲੀ। ਤੇ ਫਿਰ ਪਹਿਲਾਂ ਅਸੀਂ ਸ਼ੁਰੂ ਤੋਂ ਹੀ, ਮੈਂ ਕਿਹਾ ਚਾਰ ਸਾਢੇ ਚਾਰ ਸਾਲ ਹੋ ਗਏ ਤੋਂ ਸੋਹਾਣੇ ਤੋਂ ਕਰਾਉਂਦੇ ਸੀਗੇ। ਜਦੋਂ ਸੋਹਾਣੇ ਤੋਂ ਫਿਰ ਉਹਨਾਂ ਨੇ ਤੁਹਾਨੂੰ ਐਡਵਾਈਸ ਕੀਤਾ ਕਿ ਤੁਹਾਡੇ ਨੌ ਫੇਸ ਹੀ ਖੁੱਲ੍ਹ ਗਈ ਹੈ, ਨੇੜੇ ਖੁੱਲ੍ਹ ਗਈ ਹੈ ਗੁਰਦੁਆਰੇ 'ਚ। ਉਦੋਂ ਤੋਂ ਅਸੀਂ ਹੁਣ ਮੇਰੇ ਖਿਆਲ ਦੋ ਦੋ ਕੁ ਸਾਲ ਤੋਂ ਨੌ ਫੇਸ ਆ ਰਹੇ ਹਾਂ। ਅਸੀਂ ਤਾਂ ਸਾਰੇ ਹੀ ਆਪਣੇ ਫਰੈਂਡ ਸਰਕਲ ਦੇ ਵਿੱਚ, ਰਿਲੇਟਿਵਸ ਦੇ ਵਿੱਚ ਸਾਰਿਆਂ ਨੂੰ ਐਡਵਾਈਸ ਕਰਦੇ ਹਾਂ ਵੀ ਲਾਈਫ ਕੇਅਰ ਜਾਓ, ਬਹੁਤ ਅੱਛੀ ਸਰਵਿਸ ਦੇ ਰਹੇ ਹੈ।
ਤੁਸੀਂ ਸਰਵਿਸ ਦੀ ਗੱਲ ਕੀਤੀ, ਜਿਹੜੇ ਸਾਡੇ ਸਟਾਫ ਮੈਂਬਰ ਨੇ ਰੁਪਿੰਦਰ ਜੀ, ਇਹਨਾਂ ਦੇ ਵਰਤਾਅ ਦੀ, ਬਿਹੇਵੀਅਰ ਦੀ ਗੱਲ ਕੀਤੀ ਹੈ ਨਾ, ਵੀ ਜੋ ਬੰਦਾ ਅੱਧਾ ਠੀਕ ਸੈਂਟਰ ਤੇ ਆ ਕੇ ਹੋ ਜਾਂਦਾ ਹੈ ਨਾ।
ਉਹਦੇ ਸੈਂਟਰ ਤੇ ਕਿ ਪਹਿਲਾਂ ਅਸੀਂ ਬਾਹਰ ਕਿਤੇ ਕਰਾਉਂਦੇ ਵੀ ਸੀਗੇ, ਪਰ ਉਦੋਂ ਇੰਨਾ ਕੌਨਫੀਡੈਂਸ ਨਹੀਂ ਹੁੰਦਾ। ਇੱਥੇ ਅਸੀਂ ਬਲਾਈਂਡ ਫੇਥ ਆ ਜਾਂਦਾ, ਯਾਰ ਜੋ ਰਿਪੋਰਟ ਮਿਲੇਗੀ ਸਹੀ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਹੋ life care foundation ਦੇ ਨਾਲ। ਅੱਜ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੋਹਾਲੀ ਨੌ ਫੇਸ ਵਿੱਚ ਬੈਠੇ ਹਾਂ ਜੀ। ਇੱਥੇ ਲੈਬ ਤਕਰੀਬਨ ਦੋ ਸਾਲ ਤੋਂ ਚੱਲ ਰਹੀ ਹੈ life care foundation ਵੱਲੋਂ, ਜੋ ਮੋਹਾਲੀ ਏਰੀਏ ਦੇ ਵਿੱਚ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ, ਜਿਸ ਤਰ੍ਹਾਂ ਖਰੜ ਹੋ ਗਿਆ, ਮੋਰਿੰਡਾ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਅਤੇ ਇੱਥੇ ਨੌ ਫੇਸ ਮੋਹਾਲੀ, ਅਤੇ ਅੱਗੇ ਜਾ ਕੇ ਵੀ ਹੋਰ ਸੇਵਾਵਾਂ ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀਆਂ ਜਾਣਗੀਆਂ। ਜਿਸ ਦਿਨ ਦੀ ਗੁਰਦੁਆਰਾ ਸਾਹਿਬ ਨੌ ਫੇਜ਼ ਵਿੱਚ ਲੈਬ ਖੁੱਲ੍ਹੀ ਹੈ, ਵੱਡੇ ਪੱਧਰ ਤੇ ਜਿਹੜੀਆਂ ਸੰਗਤਾਂ ਨੇ ਉਹ ਸੇਵਾਵਾਂ ਲੈ ਰਹੀਆਂ ਹਨ ਆਪਣੇ ਟੈਸਟ ਕਰਵਾ ਕੇ। ਜਿਹੜੇ ਨੇੜਲੇ ਅਦਾਰੇ ਹਨ, ਜਿਸ ਤਰ੍ਹਾਂ ਪੀ ਜੀ ਆਈ, ਬੱਤੀ ਸੈਕਟਰ, ਹੋਂਬਾ ਟਾਟਾ, ਜਿਨ੍ਹਾਂ ਦਾ ਕੋਈ ਕੈਂਸਰ ਦਾ ਜਾਂ ਡਾਇਲਸਿਸ ਦਾ ਇਲਾਜ ਚੱਲਦਾ ਹੈ, ਇੱਥੋਂ ਰਿਪੋਰਟ ਪ੍ਰਾਪਤ ਕਰਕੇ ਆਪਣਾ ਉਹਨਾਂ ਅਦਾਰਿਆਂ ਤੋਂ ਬਿਲਕੁਲ ਸਟੀਕ ਅਤੇ ਸਹੀ ਇਲਾਜ ਕਰਵਾ ਰਹੇ ਹਨ, ਕਿਉਂਕਿ ਲੈਬ ਇੱਕ N A B L certified lab ਹੈ, ਜਿਹਦੀ ਰਿਪੋਰਟ ਬਹੁਤ ਔਥੈਂਟਿਕ ਅਤੇ ਬਿਲਕੁਲ ਐਕੂਰੇਟ ਹੁੰਦੀ ਹੈ। ਸੋ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਖਾਸ ਤੌਰ ਤੇ ਸਰਦਾਰ ਅਵਤਾਰ ਸਿੰਘ ਜੀ ਜੁੜੇ ਹੋਏ ਹਨ, ਜਿਹੜੇ ਇੱਥੇ ਲੋਕਲ ਦਸ ਫੇਜ਼ ਤੋਂ ਇੱਥੇ ਟੈਸਟ ਕਰਵਾਉਣ ਆਉਂਦੇ ਹਨ। ਨੌ ਫੇਜ਼ ਵਿੱਚ ਇਹ ਲੈਬ ਹੈ। ਆਪਾਂ ਇਹਨਾਂ ਤੋਂ ਇਹਨਾਂ ਦੇ ਜੋ life care foundation ਨਾਲ ਜੋ ਇਹ ਸਫ਼ਰ ਹੈ, ਆਪਾਂ ਇਹਨਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ life care foundation ਦੇ ਪੇਜ ਦੇ ਉੱਤੇ ਜੀ।
Thank you, thank you.
ਜੀ ਅਵਤਾਰ ਸਿੰਘ ਜੀ, ਤੁਸੀਂ ਲੈਬ ਜਦੋਂ ਉਮਰ ਵੱਡੀ ਹੁੰਦੀ ਹੈ ਜਾਂ ਬੰਦਾ ਕੋਈ ਬੱਚਾ ਵੀ ਬਿਮਾਰ ਹੁੰਦਾ ਹੈ ਤਾਂ ਹਰ ਸਮੇਂ ਸਮੇਂ ਟੈਸਟਾਂ ਦੀ ਲੋੜ ਪੈਂਦੀ ਹੈ ਆਪਾਂ ਨੂੰ, ਰਹਿੰਦੀ ਹੈ ਨਾ ਜੀ।
ਬਿਲਕੁਲ।
ਆਪਾਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਤੁਸੀਂ ਲੈਬ ਨਾਲ ਕਦੋਂ ਜੁੜੇ, ਕਿਹਦੇ ਦੱਸਣ ਦੇ ਕਰਕੇ ਗਏ ਅਤੇ ਜਾਂ ਆਪਣੇ ਤੌਰ 'ਤੇ ਗਏ, ਸਾਰੀ ਗੱਲਬਾਤ ਤੁਹਾਡੀ ਜ਼ੁਬਾਨੀ ਸੁਣਾਂਗੇ।
ਫਿਰ ਮੈਂ ਗੁਰਦੁਆਰਾ ਸੋਹਾਣਾ ਜਾਂਦਾ ਸੀ, ਉੱਥੇ ਲੈਬ 'ਚ ਦੇਖਿਆ ਤਾਂ ਟੈਸਟ ਕਰਵਾਏ ਤਾਂ ਸਾਨੂੰ ਬਹੁਤ ਅੱਛੀ ਸਰਵਿਸ ਮਿਲੀ।
ਤੇ ਫਿਰ ਪਹਿਲਾਂ ਅਸੀਂ ਸ਼ੁਰੂ ਤੋਂ ਹੀ, ਮੈਂ ਕਿਹਾ ਚਾਰ ਸਾਢੇ ਚਾਰ ਸਾਲ ਹੋ ਗਏ ਤੋਂ ਸੁਹਾਣੇ ਤੋਂ ਕਰਾਉਂਦੇ ਸੀਗੇ। ਜਦੋਂ ਸੁਹਾਣੇ ਤੋਂ ਫਿਰ ਉਹਨਾਂ ਨੇ ਸਾਨੂੰ ਐਡਵਾਈਸ ਕੀਤਾ ਕਿ ਤੁਹਾਡੇ ਨੌ ਫੇਸ ਹੀ ਖੁੱਲ੍ਹ ਗਈ ਹੈ, ਨੇੜੇ ਖੁੱਲ੍ਹ ਗਈ ਹੈ ਗੁਰਦੁਆਰੇ 'ਚ। ਉਦੋਂ ਤੋਂ ਅਸੀਂ ਹੁਣ ਮੇਰੇ ਖਿਆਲ ਦੋ ਦੋ ਕੁ ਸਾਲ ਤੋਂ ਨੌ ਫੇਸ ਆ ਰਹੇ ਹਾਂ।
ਜੀ,
ਸਾਨੂੰ ਬਹੁਤ ਬਹੁਤ ਅੱਛੀ ਸਰਵਿਸ ਮਿਲ ਰਹੀ ਹੈ। ਇਹ ਸਾਡੀ ਬੇਟੀ ਬਹੁਤ ਵਧੀਆ ਸਰਵਿਸ ਦੇ ਰਹੀ ਹੈ, ਬੜੇ ਰਿਕਾਰਡ ਨਾਲ ਦਿੰਦੀ ਹੈ।
ਵੀ ਤੁਸੀਂ ਨਜ਼ਦੀਕ ਨਜ਼ਦੀਕ ਆ ਗਏ ਜੀ, ਹੈ ਨਾ ਜੀ? ਇਹ ਤਾਂ ਤੇ ਉਹ ਬਿਲਕੁਲ ਸੁਹਾਣੇ ਜਾਣਾ ਜੋ ਕਾਫੀ ਦੇਖਿਆ ਗਿਆ, ਪਹਿਲਾਂ ਲੈਬ ਦੂਰ ਦੂਰ ਹੁੰਦੀਆਂ ਸੀ, ਹੁਣ ਨੇੜੇ ਆਉਣ ਕਰਕੇ ਕਈ ਸੰਗਤਾਂ ਨੂੰ ਜਿਹੜਾ ਫਾਇਦਾ ਹੋਇਆ
ਹਾਂਜੀ ਹਾਂਜੀ। ਅਤੇ ਹਾਂਜੀ, ਬਹੁਤ ਅੱਛੀ ਹੈ। ਫਾਇਦਾ ਹੈ। ਅਸੀਂ ਤਾਂ ਸਾਰੇ ਹੀ ਆਪਣੇ ਫਰੈਂਡ ਸਰਕਲ ਦੇ ਵਿੱਚ, ਰਿਲੇਟਿਵਸ ਦੇ ਵਿੱਚ ਸਾਰਿਆਂ ਨੂੰ ਐਡਵਾਈਸ ਕਰਦੇ ਹਾਂ ਵੀ ਲਾਈਫ ਕੇਅਰ ਜਾਓ, ਬਹੁਤ ਅੱਛੀ ਸਰਵਿਸ ਦੇ ਰਹੇ ਹੈ।
ਜੀ। ਤੁਸੀਂ ਸਰਵਿਸ ਦੀ ਗੱਲ ਕੀਤੀ, ਜਿਹੜੇ ਸਾਡੇ ਸਟਾਫ ਮੈਂਬਰ ਨੇ ਰੁਪਿੰਦਰ ਜੀ, ਇਹਨਾਂ ਦੇ ਵਰਤਾਅ ਦੀ, ਬਿਹੇਵੀਅਰ ਦੀ ਗੱਲ ਕੀਤੀ ਹੈ ਨਾ, ਵੀ ਜੋ ਬੰਦਾ ਅੱਧਾ ਠੀਕ ਸੈਂਟਰ 'ਤੇ ਆ ਕੇ ਹੋ ਜਾਂਦਾ ਹੈ ਨਾ, ਕਿਉਂਕਿ ਚੰਗਾ ਵਰਤਾਅ ਮਿਲੇ ਤਾਂ ਨਾ, ਖਿੜੇ ਮੱਥੇ ਕੋਈ ਮਿਲੇ।
ਹਾਂਜੀ। ਉਹਦੇ ਸੈਂਟਰ ਤੇ ਹੋ ਜਾਂਦਾ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਇੱਕ ਜਿਹੜਾ ਮੇਨ ਮੁੱਖ ਆਧਾਰ ਹੈ life care foundation ਦਾ, ਜਿਸ ਦੇ ਆਧਾਰ ਦੇ ਉੱਤੇ life care foundation ਦਾ ਵਜੂਦ ਹੈ, ਉਹ ਹੈ life care foundation ਦੀ ਇੱਕ ਐਕੂਰੇਟ ਰਿਪੋਰਟ।
ਹੂੰ। ਨਹੀਂ, ਸਾਨੂੰ ਸਰ ਮੈਨੂੰ ਅੱਜ ਤੱਕ ਰਿਪੋਰਟ 'ਤੇ ਕਦੇ ਕੋਈ ਡਾਊਟ ਨਹੀਂ ਹੋਇਆ।
ਤੁਹਾਡਾ ਰਿਪੋਰਟ ਬਾਰੇ ਕੀ ਖਿਆਲ ਹੈ ਜੀ?
ਈਵਨ ਦੋ ਮੈਂ ਬਾਹਰ ਕਰਾਉਣ ਨਾਲੋਂ ਇੱਥੇ ਜ਼ਿਆਦਾ ਫਰਕ ਤਾਂ ਮੈਨੂੰ ਤਕਰੀਬਨ ਕਰਾਈ ਓ ਨਹੀਂ ਬਾਹਰ ਕਦੇ ਇੱਥੋਂ ਬਿਨਾਂ, ਕਿ ਪਹਿਲਾਂ ਅਸੀਂ ਬਾਹਰ ਕਿਤੇ ਕਰਾਉਂਦੇ ਵੀ ਸੀਗੇ, ਪਰ ਉਦੋਂ ਇੰਨਾ ਕੌਨਫੀਡੈਂਸ ਨਹੀਂ ਹੁੰਦਾ।
ਹੂੰ
ਇੱਥੇ ਅਸੀਂ ਬਲਾਈਂਡ ਫੇਥ ਆ ਜਾਂਦਾ ਯਾਰ, ਜੋ ਰਿਪੋਰਟ ਮਿਲੇਗੀ ਸਹੀ ਮਿਲੇਗੀ।
ਮਨ ਨੂੰ ਸਕੂਨ ਹੁੰਦਾ ਕਿ ਐਨੇ ਤਿੰਨ ਗੁਣਾ ਤਾਂ ਘੱਟ ਕੀਮਤ 'ਤੇ ਇੱਕ ਤਾਂ ਪੈਸੇ ਦੇਣੇ ਪੈਂਦੇ, ਨਾਲ ਰਿਪੋਰਟ ਵੀ ਐਕੂਰੇਟ ਮਿਲਦੀ ਹੈ।
ਨਹੀਂ ਨਹੀਂ, ਮੈਂ ਬਹੁਤ ਅੱਛਾ, ਸਾਨੂੰ ਅੱਛਾ ਲੱਗਿਆ। ਅਸੀਂ ਮੈਂ ਤਾਂ ਮੁੜ ਕੇ ਕਦੇ ਮੇਰੇ ਖਿਆਲ ਜਿੱਦਣ ਦੇ ਲਾਈਫ ਕੇਅਰ ਹੈ, ਮੈਂ ਬਾਹਰ ਕਦੇ ਕੋਈ ਟੈਸਟ ਕਰਵਾਇਆ ਹੀ ਨਹੀਂ।
ਤੁਹਾਨੂੰ ਬੜਾ ਫਾਇਦਾ ਹੋਇਆ ਹਰ ਵਰਗ ਦੇ।
ਮੈਂ ਇਹਦੇ ਰਿਪੋਰਟ ਪਹਿਲੇ ਪਤਾ ਰਿਹਾ ਨਾ। ਉਹ ਤਾਂ ਮੇਰੇ ਬੇਟੇ ਦੀ, ਆਪਣੀ ਨੂੰਹ ਰਾਣੀ ਦੀ ਪਿੱਛੇ ਡਿਲੀਵਰੀ ਸੀ, ਉਹਦੇ ਵੀ ਸਾਰੇ ਟੈਸਟ ਅਸੀਂ ਇੱਥੇ ਕਰਵਾ ਕੇ ਜਾਂਦੇ ਰਹੇ।
ਹੂੰ
ਉਹ ਡਾਕਟਰ ਵਾਲੇ ਉਹਨਾਂ ਨੇ ਰਿਕਮੈਂਡ ਆਪਣੀ ਲੈਬ 'ਚ ਕਰਦੇ ਸੀ, ਅਸੀਂ ਨਹੀਂ, ਅਸੀਂ ਆਪਣੇ ਬਾਹਰੋਂ ਕਰਾ ਕੇ ਜਾਵਾਂਗੇ।
ਬਾਹਰੋਂ
ਅਸੀਂ ਇੱਥੇ ਵੀ ਜਾ ਕੇ ਕਰਵਾ ਕੇ ਲਿਜਾਂਦੇ ਰਹੇ।
ਫਿਰ ਉੱਥੋਂ ਕੀ ਹੁੰਦਾ ਹੈ, ਤੁਹਾਡਾ ਆਪਣਾ ਵਿਸ਼ਵਾਸ ਵੱਧ ਜਾਂਦਾ ਹੈ ਵੀ ਜੇ ਡਿਲੀਵਰੀ ਟਾਈਮ ਕੀਤੀਆਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਡਿਲੀਵਰੀ ਹੋਈ ਹੈ ਤੇ
ਸਰ ਬਹੁਤ ਵਧੀਆ ਹੋਇਆ, ਇਹਦੇ ਨੋਰਮਲ ਡਿਲੀਵਰੀ ਸੀ, ਨੋਰਮਲ ਬੱਚਾ, ਨੋਰਮਲ ਬੱਚਾ ਹੋਇਆ, ਨੋਰਮਲ ਬੱਚਾ ਵੀ ਬਹੁਤ ਹੈਲਦੀ ਹੈ।
ਨੋਰਮਲ ਹੋਈ ਹੈ। ਜਿਵੇਂ ਫਾਊਂਡੇਸ਼ਨ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਸੈਂਟਰ ਨੇ, ਇੱਕ ਸੌ ਚੌਂਹਠ ਦੇ ਕਰੀਬ ਹੋ ਗਏ ਨੇ ਜੀ, ਅਤੇ ਪਟਿਆਲੇ ਖੁੱਲ੍ਹਣ ਜਾ ਰਿਹਾ ਬੜੀ ਛੇਤੀ ਇੱਕ ਹੋਰ ਸੈਂਟਰ, ਪੰਜ ਛੇ ਪਹਿਲਾਂ ਹੀ ਨੇ ਆਲਰੇਡੀ ਉੱਥੇ।
ਹੂੰ ਹੂੰ
ਅਤੇ ਹੋਰ ਫਾਇਦਾ ਲੈਣਾ ਚਾਹੀਦਾ ਸੰਗਤਾਂ ਨੂੰ, ਹੋਰ ਖੁੱਲ੍ਹਣੇ ਚਾਹੀਦੇ ਸੈਂਟਰ।
ਬਿਲਕੁਲ, ਬਹੁਤ ਬਹੁਤ ਸੰਗਤਾਂ ਨੂੰ ਆਉਣਾ ਚਾਹੀਦਾ। ਈਵਨ ਦੋ ਮੇਰੇ ਤਾਂ ਹੁਣ ਪਿਛਲੇ ਭੱਲਾ ਹੈ ਸਾਡੇ ਇੰਡਸਟਰੀ 'ਚ ਹੀ ਹੈ, ਅਤੇ ਉਹਨੇ ਆਪਣੇ ਵਾਈਫ ਦੇ ਕਰਾਉਣੇ ਸੀਗੇ, ਮੈਨੂੰ ਕਹਿੰਦਾ ਟੈਸਟ ਕਰਾਉਣੇ, ਮੈਂ ਮੈਂ ਕਿਹਾ ਉੱਥੇ ਕਰਾ ਗਿਆ ਵੀ ਤੂੰ ਉੱਥੇ ਨੌ ਫੇਸ ਕਰਵਾਇਆ। ਮੈਂ ਇਹਨਾਂ ਦਾ ਨਾਮ ਵੀ ਦੱਸਿਆ, ਮੈਂ ਕਿਹਾ ਬੇਟੀ ਰਮਿੰਦਰ ਹੈ ਉੱਥੇ, ਬੇਸ਼ੱਕ ਮੈਂ ਸਾਡਾ ਨਾਂ ਲੈ ਦੇਣਾ, ਕੋਈ ਗੱਲ ਨਹੀਂ, ਵੈਸੇ ਵੀ ਬਹੁਤ ਅੱਛੇ ਅਟੈਂਡ ਕਰਦੇ ਆ ਉਹ।
ਹੂੰ
ਬਟ ਫਿਰ ਉਹ ਮੈਨੂੰ ਦੂਜੇ ਦਿਨ ਕਹਿੰਦੇ ਕਹਿੰਦੇ ਯਾਰ ਮੈਨੂੰ ਪਤਾ ਲੱਗਿਆ ਇੱਥੇ ਆਪਣਾ ਸੰਨੀ ਇਨਕਲੇਵ ਵੀ ਖੁੱਲ੍ਹ ਗਈ ਲਾਈਫ ਕੇਅਰ ਵਾਲਿਆਂ ਦੀ।
ਹੂੰ
ਮੈਂ ਕਿਹਾ ਜਾਓ ਉੱਥੇ, ਚਲੋ ਤੁਹਾਡੇ ਨੇੜੇ ਹੈ, ਖਰੜ ਤੋਂ ਤੁਹਾਨੂੰ ਉਹ ਨੇੜੇ ਪਏਗਾ।
ਹੂੰ ਖਰੜ ਇੱਕ ਗੁਰਦੁਆਰਾ ਅਕਾਲੀ ਦਫ਼ਤਰ ਵੀ ਹੈ ਮੇਨ ਚੌਂਕ ਦੇ ਕੋਲ, ਜਿੱਥੇ ਬੱਸ ਸਟੈਂਡ ਹੈ।
ਬ ਅੱਛਾ, ਖਰੜ ਅਕਾਲੀ ਦਫ਼ਤਰ ਵੀ ਹੈ, ਮੈਨੂੰ ਉਹਦਾ ਨਹੀਂ ਸੀ ਪਤਾ, ਪਰ ਉਹ ਉਹਨਾਂ ਨੇ ਕਿਹਾ ਸੀ ਇੱਥੇ ਸੰਨੀ ਇਨਕਲੇਵ ਵਗੈਰਾ ਹੈ ਥੋੜ੍ਹਾ
ਹਾਂਜੀ ਬਿਲਕੁਲ, ਹਾਂ, ਸਨੀ ਇਨਕਲੇਵ ਤੋਂ ਡੇਢ ਦੋ ਕਿਲੋਮੀਟਰ ਦਾ ਫਾਸਲਾ।
ਆ ਪਿੱਛੇ ਹੁਣ ਪਿੱਛੇ ਪੰਦਰਾਂ ਵੀਹ ਦਿਨ ਦੀ ਗੱਲ ਹੈ, ਅਤੇ ਉਹ ਤੋਂ ਉਦੋਂ ਉੱਥੋਂ ਫਿਰ ਉਹਨਾਂ ਨੇ ਉੱਥੋਂ ਕਰਾਇਆ ਟੈਸਟ, ਉਹ ਹੀ ਵਾਸ ਹੈਪੀ।
ਹਾਂਜੀ
ਆਪਣੇ ਵਾਈਫ ਦੇ ਵੀ ਕਰਾ ਕੇ ਆਏ, ਆਪਣੇ ਕਰਵਾਇਆ ਉਹਨਾਂ ਨੇ, Is quite happy.
ਬਿਲਕੁਲ ਜੀ।
ਐਸੇ ਤਰ੍ਹਾਂ ਹੀ ਇੱਥੇ ਨਜ਼ਦੀਕ ਦਸ ਫੇਜ਼ ਤੋਂ ਸਰਦਾਰ ਸੰਤੋਖ ਸਿੰਘ ਜੀ ਸਾਡੇ ਨਾਲ ਜੁੜੇ ਨੇ, ਜਿਹੜੇ ਇੱਥੇ laboratory ਜਿਸ ਦਿਨ ਦੀ ਖੁੱਲ੍ਹੀ ਹੈ ਇੱਥੇ ਵੀ ਜੁੜੇ ਹੋਏ ਹਨ ਤੇ ਇਸ ਤੋਂ ਪਹਿਲਾਂ, ਖੁੱਲ੍ਹਣ ਤੋਂ ਪਹਿਲਾਂ ਜੋ ਸੋਹਾਣਾ ਸਾਹਿਬ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਉੱਥੇ ਟੈਸਟ ਕਰਵਾਉਂਦੇ ਆ ਰਹੇ ਹਨ ਜੀ। ਸਭ ਤੋਂ ਪਹਿਲਾਂ ਜੀ ਸਵਾਗਤ ਹੈ ਆਪ ਜੀ ਦਾ life care foundation ਦੇ ਪੇਜ ਦੇ ਉੱਤੇ ਜੀ। ਸੰਤੋਖ ਸਿੰਘ ਜੀ, ਟੈਸਟਾਂ ਦੀ ਜਿਹੜੀ ਜ਼ਰੂਰਤ ਹੈ ਉਹ ਮੁੱਢਲੀ ਜ਼ਰੂਰਤ ਹੈ, ਡਾਇਗਨੋਜ਼ ਜ਼ਰੂਰੀ ਹੈ। ਪਹਿਲੇ ਵਾਲਾ ਸਮਾਂ ਨਹੀਂ ਰਿਹਾ ਕਿ ਕੋਈ ਨਾੜੀ ਫੜ ਕੇ, ਅੱਖਾਂ ਵੇਖ ਕੇ ਜਾਂ ਪੇਟ ਦੇਖ ਕੇ ਦਵਾਈ ਦੇ ਦਿੱਤੀ ਜਾਂਦੀ ਸੀ। ਤੁਸੀਂ ਡਾਇਗਨੋਜ਼ ਦਾ ਕਿੰਨਾ ਕੁ ਵੱਡਾ ਮਹੱਤਵ ਸਮਝਦੇ ਹੋ ਤੇ ਨਾਲ ਹੀ ਇਹ ਦੱਸੋ ਕਿ ਜਿਹੜੀ ਐਕੂਰੇਟ ਜਿਹੜੀ ਰਿਪੋਰਟ ਹੈ ਉਹਦਾ ਕੀ ਮਹੱਤਵ ਹੈ, ਇਹ ਸਾਡੇ ਦਰਸ਼ਕਾਂ ਨੂੰ ਆਪ ਜੀ ਦੱਸੋ ਜੀ।
ਦੇਖੋ, ਜਿੱਥੋਂ ਤੱਕ ਟੈਸਟਾਂ ਦਾ ਸੰਬੰਧ ਹੈ ਨਾ, ਐਜ਼ ਰਿਗਾਰਡ ਮਾਈ ਸੈਲਫ ਵੀ ਮੇਰੀ ਛਿਹੱਤਰ ਸਾਲ ਦੀ ਉਮਰ ਹੈ, ਸਾਨੂੰ ਤਾਂ ਛੇ ਕੁ ਮਹੀਨੇ ਮਗਰੋਂ ਜਾਂ ਤਿੰਨ ਮਹੀਨੇ ਮਗਰੋਂ ਕਰਾਉਣੇ ਜ਼ਰੂਰੀ ਹੈ।
ਹਾਂਜੀ, ਹਾਂਜੀ, ਟੈਸਟ ਕਰਾਉਣੇ ਜੀ।
ਜਿੱਥੋਂ ਤੱਕ ਐਕੂਰੇਸੀ ਦਾ, ਐਕੂਰੇਸੀ ਬਹੁਤ ਹੀ ਇਸ ਸੰਸਥਾ ਦੀ ਵਧੀਆ ਹੈ।
ਹੂੰ
ਮੈਂ ਇਸ ਮੋਹਾਲੀ 'ਚ ਤਕਰੀਬਨ ਬਹੁਤ ਦੇਰ ਇੱਥੇ ਰਿਹਾ ਹੋ ਗਈ, ਅਠੱਤਰ ਦਾ ਰਹਿੰਦਾ, ਲੇਕਿਨ ਇਹ ਬਹੁਤ ਵਧੀਆ ਸੰਸਥਾ। ਮੈਂ ਕਿਸੇ ਪਾਸੇ ਤੋਂ ਟੈਸਟ ਨਹੀਂ ਕਰਾਉਂਦਾ। ਨੌ ਫੇਜ਼ ਡਿਸਪੈਂਸਰੀ ਕਿਰਨ ਕਰਨ ਲੱਗੇ, ਉਹਨਾਂ 'ਤੇ ਮੇਰਾ ਬਲੱਡ ਹੀ ਨਿਕਲਿਆ, ਡਾਕਟਰ ਵੀ ਲੱਗੀ ਦੀ ਇਸ ਦਾ।
ਹੂੰ
ਮੈਂ ਇੱਥੇ ਆਇਆ, ਸੈੱਟ ਹੋ ਗਿਆ।
ਹਾਂ, ਤੁਸੀਂ ਆਫ ਕੈਮਰਾ ਦੱਸ ਰਹੇ ਸੀ ਵੀ ਜੋ ਤੁਹਾਡੀ ਵੇਨ ਹੈ ਜੋ ਕਿਤੇ ਨਹੀਂ, ਇੱਥੇ ਤੁਹਾਡੀ ਵੇਨ ਮਿਲਦੀ ਹੈ ਜੀ।
ਮੇਰੀ ਵੇਨ ਬਹੁਤ ਡੂੰਘੀ ਹੈ, ਹਰ ਇੱਕ ਬੰਦਾ ਮੇਰਾ ਬਲੱਡ ਨਹੀਂ ਕੱਢ ਸਕਦਾ।
ਹੂੰ ਹੂੰ ਫਿਰ ਤੁਸੀਂ ਆਤਮਿਕ ਤੌਰ ਤੇ ਵੀ ਜੁੜ ਗਏ ਵੀ ਹਾਂ ਓਕੇ ਠੀਕ ਹੈ ਇੱਥੇ।
ਹਾਂ, ਮੈਂ ਆਪਣਾ ਹੋਰਾਂ ਨੂੰ ਵੀ ਕਹਿੰਦਾ ਵੀ ਇਹਨਾਂ ਦਾ ਜੋ ਰਿਜ਼ਲਟ ਹੈ ਬਹੁਤ ਵਧੀਆ, ਬਿਹੇਵੀਅਰ ਬਹੁਤ ਵਧੀਆ,
ਹੂੰ ਜੀ। ਤੁਸੀਂ ਚੱਲ ਕੇ ਇੱਥੇ ਆਉਂਦੇ ਹੋ, ਟੈਸਟ ਕਰਾਉਂਦੇ ਹੋ, ਤੁਹਾਨੂੰ ਇੱਥੇ ਦਾ ਮਾਹੌਲ, ਇੱਥੇ ਸਟਾਫ ਬਿਹੇਵੀਅਰ, ਇਹਨਾਂ ਦਾ ਲਹਿਜ਼ਾ ਵਰਤਾਅ ਕਿਵੇਂ ਲੱਗਦਾ?
ਬਹੁਤ ਹੀ ਵਧੀਆ, ਉੱਥੇ ਹੀ ਵਧੀਆ ਸੀ ਵੀ ਇਹ।
ਹਾਂਜੀ।
ਲੇਕਿਨ ਇਸ ਲੜਕੀ ਨਾਲ ਮੇਰਾ ਕੁਛ ਇਹਦੇ ਬਿਹੇਵੀਅਰ ਕਰਕੇ ਹੋਰ ਰਿਸ਼ਤਾ ਬਣ ਗਿਆ।
ਹਾਂ ਬਿਲਕੁਲ, ਉਹੀ ਵੀ ਬੰਦਾ ਅੱਧਾ ਠੀਕ ਹੋ ਜਾਂਦਾ ਜੇ ਅੱਗੋਂ ਖਿੜੇ ਮੱਥੇ ਵਾਲਾ ਕੋਈ, ਆਪਾਂ ਜੇ ਕਿਸੇ ਐਸੇ ਥਾਂ 'ਤੇ ਜਾਈਏ। ਜ਼ਿਆਦਾਤਰ ਵੇਖਿਆ ਗਿਆ ਵੱਡੇ ਕਾਰਪੋਰੇਟ ਲੈਬਾਂ ਜਾਂ ਹਸਪਤਾਲਾਂ 'ਚ ਵੀ ਮੱਥੇ ਮੱਟ ਵੱਟ ਬਹੁਤ ਮਿਲਦੇ ਆ ਆਪਾਂ ਨੂੰ ਉੱਥੇ।
ਮਿਲਦੇ ਆ ਕਈ ਬੰਦੇ ਹਸਪਤਾਲਾਂ 'ਚ ਹੀ ਮਿਲਦੇ, ਲੇਕਿਨ ਇੱਥੇ ਮੈਨੂੰ ਕੋਈ ਐਸਾ ਚਾਂਸ ਨਹੀਂ ਮਿਲਿਆ।
ਹਾਂਜੀ, ਜੀ। ਤੁਹਾਡੇ ਜਾਣੂ, ਰਿਸ਼ਤੇਦਾਰ, ਮਿੱਤਰ ਵੀ ਵੱਡਾ ਭਰੋਸਾ ਰੱਖਦੇ ਨੇ ਲੈਬ 'ਤੇ, ਜਿਨ੍ਹਾਂ ਨੂੰ ਤੁਸੀਂ ਦੱਸਿਆ?
ਹਾਂ, ਰੱਖਦੇ ਆ।
ਜੀ। ਤੁਸੀਂ ਕੁਛ ਵੈਲਫੇਅਰ, ਜਿਵੇਂ ਤੁਸੀਂ ਇੱਕ ਬੱਚੇ ਨੂੰ ਲੈ ਕੇ ਆਏ ਹੋ ਹੈ ਨਾ ਟੈਸਟ ਕਰਵਾਉਣ ਲਈ, ਵੀ ਤੁਸੀਂ ਇਹ ਵੀ ਆਪਣੇ ਜ਼ਿਹਨ ਦੇ ਵਿੱਚ ਰੱਖਦੇ ਹੋ ਕਿ ਜਿਸ ਨੂੰ ਲੋੜ ਹੈ ਕਿ ਤੁਹਾਨੂੰ ਨਾਲ ਇਹ ਵੀ ਸੌਖਾ ਹੋ ਜਾਂਦਾ, ਨਾਲੇ ਤਾਂ ਉਹਨੂੰ ਰਿਪੋਰਟ ਐਕੂਰੇਟ ਮਿਲ ਜਾਂਦੀ ਹੈ, ਨਾਲੇ ਰੇਟ ਵੀ ਘੱਟ ਹੈ ਤਿੰਨ ਗੁਣਾ, ਅਤੇ ਨਾਲੇ ਸੇਵਾ ਵੀ ਹੋ ਜਾਂਦੀ ਹੈ ਆਪਣੀ। ਇਹ ਕਰਦੇ ਰਹਿੰਦੇ ਹੋ ਤੁਸੀਂ?
ਬਿਲਕੁਲ ਜੀ, ਮੈਂ ਤਾਂ ਉਸੇ ਕਰਦਾ ਨਾ, ਇਹਨੂੰ ਪੁੱਛ ਲਓ ਕੁੜੀ ਨੂੰ। ਸਾਡੇ ਗੁਰਦੁਆਰੇ 'ਚ ਇੱਕ ਮਰੀਜ਼ ਸੀਗਾ, ਉਹਦਾ ਟੀਕਾ ਗਲਤ ਲੱਗ ਗਿਆ, ਲੱਤ ਉਹਦੀ ਗਲ ਗਈ, ਮਤਲਬ ਬਹੁਤ।
ਜੀ। ਹਾਂਜੀ।
ਮੈਂ ਉਹਦਾ ਸਾਰਾ ਦੇਖਭਾਲ ਕੀਤੀ, ਰਾਤ ਨੂੰ ਦੋ ਦੋ ਗਿਆਰਾਂ ਗਿਆਰਾਂ ਵਜੇ ਵੀ ਦਵਾਈ ਲਵਾ ਦਿੱਤੀ ਉਹਨੂੰ ਮੈਂ। ਉਹਦਾ ਸੰਸਕਾਰ ਤੱਕ ਮੈਂ ਮਰ ਗਿਆ ਵਿਚਾਰਾ ਉਹ, ਸੰਸਕਾਰ ਤੱਕ ਪੈਸੇ ਦੀ ਵੀ ਅਤੇ ਰਾਸ਼ਨ ਦੀ ਵੀ, ਹੋਰਾਂ 'ਤੇ ਵੀ ਦਿੰਦੇ ਰਹੇ ਮੈਨੂੰ, ਉਹਨਾਂ ਦੀ ਸਹਾਇਤਾ ਕਰਦਾ ਰਿਹਾ।
ਇਹ ਦਿਲ ਕੁਦਰਤ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਜੀ, ਹਰ ਕਿਸੇ ਦੇ ਵੱਸ ਵੀ ਨਹੀਂ ਹੁੰਦੀ ਇਹ ਸੇਵਾ।
ਮੇਰੀ ਤਾਂ ਭਾਈ ਸਾਹਿਬ ਜਦੋਂ ਤੋਂ ਮੈਂ ਬੇਟੇ ਨੌਕਰੀ ਜੁਆਇਨ ਕੀਤੀ, ਪਹਿਲਾਂ ਹੀ ਨੌਵੀਂ ਦਸਵੀਂ 'ਚ ਪੜ੍ਹਦੇ ਤੇ ਇਹੀ ਧਿਆਨ 'ਚ ਰਿਹਾ। ਹੁਣ ਰਸਤੇ 'ਚ ਕੋਈ ਬਜ਼ੁਰਗ ਆ ਰਹੀ ਸੀ ਲੇਡੀ, ਮੈਂ ਕਿਹਾ ਵਿਚਾਰੀ ਜਾਏਗੀ ਕਿਤੇ, ਉਹ ਮੈਂ ਕਿਹਾ ਬਹਿ ਜਾ ਭਾਈ।
ਹੂੰ ਮਤਲਬ ਤੁਸੀਂ ਤੁਹਾਡਾ ਜ਼ਿਹਨ ਮਦਦ ਦੀ ਪਹੁੰਚ ਵਾਲਾ ਹੈ ਵੀ ਹਮੇਸ਼ਾ ਮਦਦ ਕਰਨੀ ਹੈ।
ਹਾਂ ਜੀ, ਮੇਰਾ ਮਾਈਂਡ ਹੈ ਨਾ ਜਿਹੜਾ, ਇਹਨੂੰ ਵੀ ਪੁੱਛਦਾ ਰਹਿੰਦਾ, ਪੁੱਛ ਲਓ ਕਿ ਭਾਈ ਕੋਈ ਲੋੜ ਹੈ ਤਾਂ ਫਾਦਰ ਬਿਮਾਰ ਸੀ ਪਹਿਲਾਂ ਵੀ ਮੈਨੂੰ ਫਿਰ ਇਹ ਕਹਿੰਦੀ ਨਹੀਂ ਅੰਕਲ ਕੋਈ ਲੋੜ ਨਹੀਂ ਹੈ।
ਹੂੰ ਜੀ। ਇਹ ਸਨ ਜੀ ਸਰਦਾਰ ਸੰਤੋਖ ਸਿੰਘ ਜੀ, ਜੋ ਮੋਹਾਲੀ ਦੇ ਬਾਸ਼ਿੰਦੇ ਨੇ ਤੇ ਲੈਬ ਦੇ ਨਾਲ ਜੁੜੇ ਹੋਏ ਨੇ, ਤੇ ਇਹਨਾਂ ਨੇ ਦੱਸਿਆ ਕਿ ਬੜਾ ਕੋਮਲ ਜ਼ਿਹਨ ਵੀ ਰੱਖਦੇ ਨੇ, ਸੇਵਾ ਭਾਵ ਰੱਖਦੇ ਨੇ, ਜੋ ਸੇਵਾਵਾਂ ਕਰਦੇ ਨੇ। ਅੱਜ ਵੀ ਇੱਕ ਬੱਚੇ ਨੂੰ ਲੈ ਕੇ ਆਏ ਨੇ ਕਿ ਉਹਦੇ ਟੈਸਟ ਹੋ ਜਾਣ। ਬਾਕੀ ਫਾਊਂਡੇਸ਼ਨ ਦੀ ਜਿਹੜੀਆਂ ਰਿਪੋਰਟਸ ਨੇ ਲੈਬ ਦੀਆਂ ਐਕੂਰੇਸੀ ਉੱਤੇ ਤਾਂ ਇਹਨਾਂ ਦਾ ਡੂੰਘਾ ਵਿਸ਼ਵਾਸ ਹੈ ਜਿਹੜਾ ਉਹ ਬਣਿਆ ਹੀ ਹੋਇਆ, ਤੇ ਹੋਰਾਂ ਨੂੰ ਵੀ ਪ੍ਰੇਰਦੇ ਹਨ ਕਿ ਤੁਸੀਂ ਇੱਥੋਂ ਆ ਕੇ ਹੀ ਜਿਹੜੇ ਟੈਸਟ ਕਰਾਓ। ਇਹ ਲੈਬ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੋ ਮੋਹਾਲੀ ਨੌ ਫੇਜ਼ ਦੇ ਵਿੱਚ, ਇਹ ਮਾਰਕੀਟ ਦੇ ਬਿਲਕੁਲ ਠੀਕ ਵਿੱਚ ਗੁਰਦੁਆਰਾ ਸਾਹਿਬ ਹੈ, ਇੱਥੋਂ ਆ ਕੇ ਤੁਸੀਂ ਟੈਸਟ ਕਰਵਾ ਸਕਦੇ ਹੋ। ਸੱਤ ਵਜੇ ਤੋਂ ਬਾਰਾਂ ਵਜੇ ਤੱਕ ਰੋਜ਼ ਲੈਬ ਖੁੱਲ੍ਹਦੀ ਹੈ ਅਤੇ ਐਨ ਏ ਬੀ ਐਲ ਰਿਪੋਰਟਸ ਪ੍ਰਾਪਤ ਕਰਕੇ ਆਪ ਕਿਸੇ ਵੀ ਵੱਡੇ ਜਾਂ ਛੋਟੇ ਅਦਾਰੇ ਵਿੱਚ ਬਿਲਕੁਲ ਨਿਰਵਿਘਨ ਇੱਕ ਸਹੀ ਅਤੇ ਸਟੀਕ ਇਲਾਜ ਲੈ ਸਕਦੇ ਹੋ ਜੀ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ਼੍ਰੀ ਅਕਾਲ ਜੀ।